ਪ੍ਰਧਾਨ ਜੀ, ਅੱਜ ਇੱਕ ਮੀਟਿੰਗ ਰੱਖੀ ਗਈ, ਕਿਸ ਸਬੰਧ 'ਚ ਆ?
ਇਹ ਅੱਜ ਤੋਂ ਕੁਝ ਦਿਨ ਪਹਿਲਾਂ ਪੰਜਾਬ ਦੇ ਪ੍ਰਧਾਨ ਮਾਨਯੋਗ ਸਰਦਾਰ ਜਸਬੀਰ ਸਿੰਘ ਗੜੀ ਜੀ ਨੂੰ ਜਿਹੜਾ ਪਾਰਟੀ ਚੋਂ ਕੱਢਿਆ ਗਿਆ, ਉਹਨਾਂ ਤੇ ਅਨੁਸ਼ਾਸਨ ਭੰਗ ਕਰਨ ਦਾ ਜਿਹੜਾ ਪੰਜਾਬ ਦੇ ਪ੍ਰਭਾਰੀ ਵੱਲੋਂ ਦੋਸ਼ ਲਾਇਆ ਗਿਆ ਵੀ ਅਨੁਸ਼ਾਸਨ ਭੰਗ ਕੀਤਾ ਹੈਗਾ, ਪਰ ਉਹਦਾ ਕਾਰਨ ਨਹੀਂ ਦੱਸਿਆ ਗਿਆ ਅਨੁਸ਼ਾਸਨ ਕਿਸ ਤਰ੍ਹਾਂ ਭੰਗ ਕੀਤਾ। ਤਾਂ ਨਾ ਕਿ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਹੈਗਾ ਵੀ ਕਾਰਨ ਦੱਸੋ। ਤਾਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਵਰਕਰਾਂ 'ਚ ਰੋਸ਼ ਆਏ ਵੀ ਇੱਕ ਬਹੁਤ ਵਧੀਆ ਅਣਧੜਕ ਆਗੂ ਸੀਗਾ ਪੰਜਾਬ ਦੀ ਅਗਵਾਈ ਕਰਨ ਵਾਲਾ, ਤਾਂ ਬਹੁਤ ਜਿਹੜੇ ਵਰਕਰ ਆ ਇਸ ਸਮੇਂ ਸਦਮੇ ਦੇ ਵਿੱਚ ਹੈਗੇ ਆ ਵੀ ਇੱਕ, ਹਾਂਜੀ।
ਜਿਵੇਂ ਤੁਹਾਡੇ ਵੱਲੋਂ ਅਸਤੀਫੇ ਦਿੱਤੇ ਗਏ, ਕੀ ਪਾਰਟੀ ਨੂੰ ਕੋਈ ਧੱਕਾ ਲੱਗੂਗਾ ਕਿ ਨਹੀਂ?
ਇਹ ਤਾਂ ਪਾਰਟੀ ਨੂੰ ਪਤਾ ਹੀ ਹੈ ਵੀ ਜੋ ਹੁਣ ਜਿਹੜਾ ਪਾਰਟੀ ਦਾ ਵਰਕ ਕਰਨ ਵਾਲੇ ਆ ਬੰਦੇ, ਜੇਕਰ ਉਹਨਾਂ ਦੇ ਦਿਲ ਦੁਖੇ ਆ ਤਾਂ ਉਹ ਘਰੇ ਬੈਠ ਕੇ ਟਿਕ ਕੇ ਪਾਰਟੀ ਨੂੰ ਤਾਂ ਫਰਕ ਪਊਗਾ ਹੀ ਜੀ। ਪਰ ਅਸਤੀਫੇ ਜਿਹੜੇ ਉਹਨਾਂ ਮਨਜ਼ੂਰ ਕਰਨੇ ਆ ਜਾਂ ਨਾ ਮਨਜ਼ੂਰ ਕਰਨੇ, ਇਹ ਹਾਈ ਕਮਾਂਡ ਦਾ ਫੈਸਲਾ ਹੈਗਾ। ਤਾਂ ਅਸੀਂ ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ, ਮੈਂ ਜ਼ਿਲ੍ਹੇ ਦਾ ਇੰਚਾਰਜ ਹਾਂ ਸ੍ਰੀ ਮੁਕਤਸਰ ਸਾਹਿਬ ਦਾ, ਤਰਸੇਮ ਸਿੰਘ ਲੱਖੋਵਾਲੀ, ਅਸੀਂ ਜਿਹੜਾ ਸਾਰੇ ਜਿਹੜਾ ਜ਼ਿਲ੍ਹਾ ਬਾਡੀ ਵੱਲੋਂ ਅਸੀਂ ਪੂਰਾ ਪਾਰਟੀ, ਇਹ ਨਹੀਂ ਗਾ ਵੀ ਅਸੀਂ ਪਾਰਟੀ ਛੱਡ ਦਿੱਤੀ ਗਈ ਹੈ, ਅਸੀਂ ਪਾਰਟੀ ਦੇ ਨਾਲ ਖੜੇ ਆ।
ਜੇਕਰ ਮੰਨ ਲਓ ਗੜੀ ਸਾਹਿਬ ਦੇ ਕੋਈ ਖਿਲਾਫ ਕੋਈ ਸਬੂਤ ਵਗੈਰਾ ਹੋਏ ਹੈ ਤੇ ਪਾਰਟੀ ਨੇ ਤਾਂ ਹੀ ਬਾਹਰ ਦਾ ਰਸਤਾ ਵਿਖਾਇਆ, ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਊਗਾ ਗੜੀ ਸਾਹਿਬ ਦੇ ਖਿਲਾਫ?
ਨਹੀਂ, ਅਸੀਂ ਤਾਂ ਪਾਰਟੀ ਨਾਲ ਆ। ਜੇਕਰ ਉਹਦੇ ਤੇ ਦੋਸ਼ ਸਾਬਤ ਹੁੰਦੇ ਆ ਤਾਂ ਅਸੀਂ ਪਾਰਟੀ ਦੇ ਨਾਲ ਆ। ਹੁਣ ਵੀ ਕਿਹੜਾ ਅਸੀਂ ਪਾਰਟੀ ਛੱਡੀ ਆ? ਅਸੀਂ ਤਾਂ ਇਹ ਕਹਿੰਦੇ ਹੈਗੇ ਆ ਵੀ ਉਹਨਾਂ ਨੂੰ ਜੇ ਅਹੁਦੇ ਤੋਂ ਮੁਕਤ ਕਰ ਦਿੰਦੇ ਤੇ ਪਰ ਉਹਨਾਂ ਨੂੰ ਪਾਰਟੀ ਤੋਂ ਨਹੀਂ ਕੱਢਣਾ ਸੀਗਾ।
ਤੁਹਾਨੂੰ ਕਿਤੇ ਲੱਗਦਾ ਕਿ ਜਿਵੇਂ ਕੋਈ ਪਾਰਟੀ ਦੇ ਜੇ ਰੂਲ ਮੁਤਾਬਕ ਉਹਦੇ ਤੋਂ ਗੜੀ ਸਾਹਿਬ ਕਿਤੇ ਬਾਹਰ ਗਏ ਆ?
ਹਾਂਜੀ।
ਜੋ ਪਾਰਟੀ ਦੇ ਰੂਲ ਏ, ਰੂਲਾਂ ਤੋਂ ਕੋਈ ਬਾਹਰ ਗਿਆ ਹੈ ਗੜੀ ਸਾਹਿਬ ਵਾਂਗੂ?
ਨਹੀਂ, ਸਾਡੇ ਮੁਤਾਬਕ ਤਾਂ ਨਹੀਂ ਗਾ ਜੀ। ਬਹੁਤ ਵਧੀਆ ਕੰਮ ਕਰ ਰਹੇ ਸੀਗੇ ਤੇ ਬਹੁਤ ਵਧੀਆ ਇੱਕ ਹੀਰੇ।
ਕਈ ਵਾਰ ਐ ਹੁੰਦਾ ਜਿਵੇਂ ਪਾਰਟੀ ਆਪਦੇ ਕੋਲ ਕੋਈ ਇਹੋ ਜਿਹੇ ਜਿਹੜੇ ਡਾਕੂਮੈਂਟ ਜਾਂ ਕੋਈ ਇਹੋ ਜਿਹੀਆਂ ਗਲਤੀਆਂ ਛੁਪਾ ਕੇ ਰੱਖਣਾ ਚਾਹੁੰਦੀ, ਪਬਲਿਕ ਸਾਹਮਣੇ ਨਹੀਂ ਸ਼ੋਅ ਕਰਨਾ ਚਾਹੁੰਦੀ।
ਨਹੀਂ ਨਹੀਂ, ਸਾਡੇ ਨਹੀਂ ਜੀ ਇਹੋ ਜਿਹੀ। ਅਸੀਂ ਤਾਂ ਮੰਨ ਲਓ ਬਹੁਤ ਵਧੀਆ ਹੈ ਕਿ ਸਾਨੂੰ ਤਾਂ ਦਿਲ ਦੁਖਿਆ ਵੀ ਇੱਕ ਹੀਰਾ ਲੀਡਰ ਸਾਡੇ ਦੇ ਵਿੱਚੋਂ ਜਿਹੜਾ ਉਹ ਕੱਢ ਦਿੱਤਾ ਗਿਆ ਹੈਗਾ, ਤਾਂ ਇਸ ਕਰਕੇ ਸਾਨੂੰ ਇਹ ਜਿਹਾ ਇਕੱਠੇ ਹੋਣ ਦੀ ਲੋੜ ਪਈ ਆ।
ਜੇਕਰ ਵਾਪਸ ਪਾਰਟੀ ਨਹੀਂ ਲੈਂਦੀ, ਆਉਣ ਵਾਲੇ ਸਮੇਂ 'ਚ ਕੀ ਤੁਸੀਂ ਕੋਈ ਪਾਰਟੀ ਖਿਲਾਫ ਲਿਖੋਗੇ?
ਨਹੀਂ, ਅਸੀਂ ਰਿਜ਼ਾਈਨ ਦਿੱਤੇ ਹੋਏ ਆ ਜੀ। ਪਾਰਟੀ ਤੇ ਗੰਭੀਰਤਾ ਨਾਲ ਅਸੀਂ ਜਿਹੜੇ ਜ਼ਿਲ੍ਹਾ ਬਾਡੀ ਦੀ ਟੀਮ ਆ ਸਾਡੇ ਨਾਲ ਸਾਰੀ
ਅੱਜ ਕਿੰਨੀ ਕਿੰਨੀ ਲੀਡਰਸ਼ਿਪ ਨੇ ਜਿਹੜੇ ਮਤਾ ਪਾਇਆ ਹੈ?
ਅੱਜ ਤਕਰੀਬਨ ਜਿਹੜਾ ਮੁਕਤਸਰ ਜ਼ਿਲ੍ਹੇ ਦੀ ਲੀਡਰਸ਼ਿਪ ਆ, ਜ਼ਿਲ੍ਹੇ ਦੇ ਅਹੁਦੇਦਾਰ ਆ, ਉਹ ਸਾਰੇ ਨੇ ਅਸਤੀਫੇ ਦੇ ਦਿੱਤੇ।